ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਲੇਲ ਕੇ ਹਾਸਲ, ਇਹ ਪਿੰਡ ਜਲਾਲਾਬਾਦ ਤਹਿਸੀਲ ਤੇ ਫਾਜ਼ਿਲਕਾ ਜ਼ਿਲ੍ਹੇ ਦਾ ਹੈ। ਬਿਲਕੁਲ ਬਾਰਡਰ ਦੇ ਉੱਤੇ ਦੋਸਤੋ ਇਹ ਪਿੰਡ ਰਹਿ ਜਾਂਦਾ। ਇਸ ਸਾਈਡ ਦੇ ਉੱਤੇ ਮੈਂ ਬਹੁਤ ਘੱਟ ਵੀਡੀਓ ਬਣਾਈਆਂ, ਪਰ ਸਬੱਬ ਇਦਾਂ ਦਾ ਬਣਿਆ ਵੀ ਜਿਨ੍ਹਾਂ ਭਰਾਵਾਂ ਕੋਲ ਜਦੋਂ ਵੀ ਆਏ ਆ ਪਸ਼ੂ ਦੁੱਧ ਵਾਲੇ ਦੇਖੇ ਆ। ਅੱਜ ਦੀ ਵੀਡੀਓ 'ਚ ਵੀ ਸਾਹਮਣੇ ਤੁਸੀਂ ਮੱਝ ਦੇਖ ਰਹੇ ਹੋ, ਥੋੜਾ ਡਰਦੀ ਜ਼ਰੂਰ ਆ ਕਿਉਂਕਿ ਜਿਹੜਾ ਜਗ੍ਹਾ ਬਣੀ ਵੀ ਹੈ ਪਸ਼ੂਆਂ ਵਾਲੀ, ਇਸ ਸਾਈਡ ਤੇ ਉੱਪਰਾ ਬੰਦਾ ਘੱਟ ਆਉਂਦਾ। ਪਰ ਮੱਝ ਦਾ ਢਾਂਚਾ, ਇਹਦਾ ਥਣ ਹਵਾਨਾ ਤੁਹਾਨੂੰ ਦੱਸਦਾ ਹੋਣਾ ਵੀ ਇਹ ਇੱਕ ਚੰਗੇ ਦੁੱਧ ਵਾਲੀ ਮੱਝ ਹੈ। ਇਹਨਾਂ ਦੇ ਬਿਲਕੁਲ ਨੇੜ ਦਾ ਪਿੰਡ ਆ ਦੋਸਤੋ ਸੁੱਲਾ, ਤੇ ਉਸ ਪਿੰਡ ਚੋਂ ਤੁਸੀਂ ਜਾਣਦੇ ਹੋਵੋਗੇ ਜਿਹੜੇ ਭਰਾ ਪਹਿਲਾਂ ਤੋਂ ਜੁੜੇ ਆ ਵੀ ਬੂਰੀਆਂ ਮੱਝਾਂ ਦੀ ਵੀਡੀਓ ਤੁਹਾਨੂੰ ਇੱਕ ਅੱਧੀ ਵਾਰ ਵਿਖਾਈ ਹੈ। ਇੱਕ ਮੱਝ ਪਿੱਛੇ ਜੇ ਬਾਈ ਹੋਰਾਂ ਨੇ ਵੇਚੀ ਸੀ, ਅੱਜ ਵੀ ਬਾਈ ਦੱਸਦਾ ਸੀ ਵੀ ਓਨੇ ਹੀ ਫੋਨ ਆ ਰਹੇ ਆ। ਸਬੱਬ ਇਹ ਵੀ ਇਦਾਂ ਦਾ ਵੀ ਇਹ ਬਾਈ ਹੋਰੀ ਵੀ ਉਹਨਾਂ ਦੇ ਗਾਂਹ ਜਿਵੇਂ ਆਪਣਾ ਸ਼ਰੀਕਾ ਕਬੀਲਾ ਹੁੰਦਾ ਉਸੇ ਤਰ੍ਹਾਂ ਹੀ ਆਪਸ ਵਿੱਚ ਭਾਈਚਾਰੇ ਚੋਂ ਹੈ। ਤੇ ਮੱਝਾਂ ਇਹਨਾਂ ਕੋਲ ਵੀ ਜਿਹੜੀ ਹੁਣ ਅੱਜ ਮੱਝ ਤੁਹਾਨੂੰ ਦਿਖਾਊਂਗਾ ਇਹ ਵੀ ਉਸੇ ਤਰ੍ਹਾਂ ਹੀ ਚੰਗੇ ਦੁੱਧ ਵਾਲੀ ਸੋਹਣੇ ਥਣ ਹਵਾਨੇ ਦੀ ਹੈ। ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹਨੂੰ ਮੱਝ ਇਹ ਚੰਗੀ ਲੱਗੂਗੀ ਉਹ ਭਰਾ ਤਸੱਲੀ ਕਰ ਸਕਦਾ, ਆ ਕੇ ਦੇਖਣਾ, ਪਸ਼ੂ ਦੀ ਨਿਰਖ ਪਰਖ ਕਰਨੀ ਉਹ ਤੁਹਾਡਾ ਕੰਮ ਹੈ। ਨੰਬਰ ਸਕਰੀਨ ਉੱਤੇ ਮੈਂ ਚਲਾ ਦੂੰਗਾ, ਆਓ ਜਾਣਕਾਰੀ ਲਈਏ, ਫਿਰ ਇਹਨੂੰ ਖੋਲ ਕੇ ਤੋੜ ਕੇ ਦਿਖਾਉਣ ਦੀ ਕੋਸ਼ਿਸ਼ ਕਰੂੰ। ਹਾਲਾਂਕਿ ਥੋੜਾ ਮੈਂ ਪਹਿਲਾਂ ਹੀ ਦੱਸਿਆ ਵੀ ਡਰਦੀ ਵੱਧ ਹੈ, ਹੋ ਸਕਦਾ ਤੁਰਨ ਲੱਗਿਆ ਥੋੜਾ ਬਹੁਤਾ ਕਾਹਲੀ ਕਰੇ, ਪਰ ਕੋਸ਼ਿਸ਼ ਇਹੀ ਰਹੂਗੀ ਵੀ ਤੁਹਾਨੂੰ ਵਧੀਆ ਤਰੀਕੇ ਨਾਲ ਦਿਖਾ ਸਕਾਂ। ਆਓ ਬਾਈ ਨੂੰ ਮਿਲਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਬੱਬੂ ਨਾਮ ਹੈ ਜੀ ਆਪਣਾ।
ਠੀਕ ਹੈ ਬੱਬੂ ਬਾਈ, ਵੈਸੇ ਤਾਂ ਮੈਂ ਦੱਸਿਆ ਵੀ ਬਲੇਲ ਕੇ ਹਾਸਲ ਪਿੰਡ ਆ ਹਨਾ, ਵੈਸੇ ਇਹ ਇਹਦੇ ਆਸ-ਪਾਸ ਦੇ ਪਿੰਡ ਕਿਹੜੇ ਆ ਤੇ ਨਾਮ ਹੋਰ ਕੋਈ ਪਿੰਡ ਦਾ?
ਹਾਂਜੀ। ਆਪਣੇ ਆਸ-ਪਾਸ ਇੱਥੋਂ ਜਲਾਲਾਬਾਦ ਤੋਂ ਰਾਈਆਂ ਵਾਲਾ ਰੋਡ ਤੋਂ ਆਉਣਾ ਪੈਂਦਾ ਜੀ, ਅੱਗੇ ਪੀਰ ਬਖਸ਼ ਚੌਹਾਨ ਪਿੰਡ ਆਉਂਦਾ ਹੈ, ਫਿਰ ਥਾਰੇ ਵਾਲਾ ਮੋੜ, ਥਾਰੇ ਵਾਲਾ ਮੋੜ ਤੋਂ ਅੱਗੇ ਬਲੇਲ ਕੇ ਹਾਸਲ ਪਿੰਡ ਹੈ।
ਠੀਕ ਹੈ,
ਤੇ ਇਹਨੂੰ ਨਾਲ ਛੋਟੇ ਬਾੜੀਆਂ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ।
ਠੀਕ ਹੈ, ਛੋਟੇ ਬਾੜੀਆਂ।
ਹਾਂਜੀ।
ਠੀਕ ਹੈ। ਅੱਛਾ ਬਾਈ, ਪਸ਼ੂ ਵੈਸੇ ਸਾਰੇ ਘਰਾਂ 'ਚ ਇੱਧਰਲੇ ਪਾਸੇ ਚੰਗੇ ਆ ਜਾਂ ਕੁਛ-ਕੁਛ ਘਰ ਚੰਗੇ ਪਸ਼ੂ ਰੱਖਦੇ?
ਨਹੀਂ ਬਾਈ ਜੀ, ਸਾਡੇ ਕੋਲ ਮਤਲਬ ਬਾਰਡਰ ਤੇ ਲੋਕਾਂ ਨੂੰ ਇੰਨੀ ਹੈ ਨਹੀਂ ਮਤਲਬ ਜਾਣਕਾਰੀ, ਡੰਗਰ ਘੱਟ ਦੁੱਧ ਵਾਲੀ ਆ ਜ਼ਿਆਦਾ।
ਅੱਛਾ, ਉਵੇਂ ਘੱਟ ਹੈ ਤੇ ਅੱਛਾ, ਜਿਨ੍ਹਾਂ ਕੋਲ ਮੈਂ ਸੁੱਲੇ ਪਿੰਡ ਚੋਂ ਵੀਡੀਓ ਬਣਾਈ ਸੀ ਬੂਰੀਆਂ ਮੱਝਾਂ ਬਾਈ ਹੋਰਾਂ ਕੋਲ, ਉਹ ਆਪਣੇ ਰਿਸ਼ਤੇਦਾਰੀ ਚੋਂ ਹੀ ਆ ਵੀਰ?
ਹਾਂਜੀ ਹਾਂਜੀ, ਉਹ ਮੇਰੇ ਡੈਡੀ ਦੇ ਨਾਨਕੇ ਆ ਜੀ।
ਅੱਛਾ, ਪਸ਼ੂ ਉਹਨਾਂ ਕੋਲ ਵੀ ਚੰਗੇ ਹਨ?
ਤੇ ਹਾਂਜੀ, ਉਹਨਾਂ ਕੋਲ ਵੀ ਚੰਗੇ ਆ ਸੀ, ਸਾਨੂੰ ਵੀ ਉਹਨਾਂ ਕੋਲ ਹੀ ਸ਼ੌਂਕ ਚੜਿਆ, ਮਤਲਬ ਉਹਨਾਂ ਨਾਲ ਹੀ ਜਾ ਜਾ ਕੇ ਮੇਲੇ ਘੁੰਮ ਘੁੰਮ ਕੇ, ਤੇ ਅਸੀਂ ਉਹਨਾਂ ਕੋਲ ਹੀ ਸਿੱਖਿਆ, ਅੱਗੇ ਸ਼ੌਂਕ ਉਹਨਾਂ ਕੋਲ ਹੀ ਸਾਨੂੰ ਵੀ ਜਾਗਿਆ।
ਅੱਛਾ ਅੱਛਾ, ਉਹਨਾਂ ਤੋਂ ਹੀ ਜਾਗ ਲੱਗੀ ਇੱਕ ਹਿਸਾਬ ਨਾਲ ਜੇ ਕਹਿ ਦਈਏ ਚੰਗੇ ਪਸ਼ੂਆਂ ਦੀ।
ਹਾਂਜੀ ਹਾਂਜੀ ਹਾਂਜੀ
ਅੱਜ ਆਪਾਂ ਮੱਝ ਵੇਚਣ ਲੱਗੇ ਆ ਇੱਕ, ਇਹ ਘਰ ਦੀ ਮੱਝ ਆਪਣੀ,
ਹਾਂਜੀ ਹਾਂਜੀ, ਘਰ ਦੀ ਮੱਝ ਹੈ ਜੀ।
ਕਿੰਨਵਾਂ ਸੂਆ ਸੂਊਗੀ?
ਇਹ ਚੌਥਾ ਸੂਆ ਹੁਣ ਸੂਣੀ ਹੈ ਜੀ।
ਚੌਥਾ ਸੂਆ ਸੂਣਾ ਇਹਨੇ।
ਹਾਂਜੀ।
ਕਿੰਨਾ ਕੁ ਦੁੱਧ ਦਾ ਰਿਕਾਰਡ ਆ ਤੀਜੇ ਸੂਏ ਦਾ?
ਤੀਜੇ ਸੂਏ ਦਾ ਸਤਾਰਾਂ ਪਲੱਸ, ਮਤਲਬ ਜਦੋਂ ਦਾਣਾ ਵੱਧ ਪੈਂਦਾ ਹੈ ਤਾਂ ਅਠਾਰਾਂ ਲੀਟਰ ਵੀ ਕੱਢ ਦਿੰਦੀ ਸੀ ਜੀ।
ਅਠਾਰਾਂ ਲੀਟਰਾਂ ਵਾਂਗੂ ਦੇ ਦਿੰਦੀ ਸੀ।
ਹਾਂਜੀ ਹਾਂਜੀ
ਅੱਛਾ, ਇਹਦੀ ਮਾਂ ਵੀ ਆਪਣੇ ਕੋਲ ਸੀ?
ਹਾਂਜੀ, ਮਾਂ ਇਹਦੀ ਆਪਣੇ ਕੋਲ ਸੀ, ਉਹਦਾ ਮਤਲਬ ਡਿਸਟ੍ਰਿਕਟ ਲੈਵਲ ਤੇ ਚੈਂਪੀਅਨ ਰਹੀ ਹੈ ਦੂਜਾ ਦੂਜੇ ਨੰਬਰ ਤੇ, ਤੇ ਉੱਥੇ ਦੁੱਧ ਚੁਆਈ ਦੇ ਮੁਕਾਬਲੇ ਵਿੱਚ ਅਠਾਰਾਂ ਕਿਲੋ ਦੋ ਸੌ ਗ੍ਰਾਮ ਦੁੱਧ ਦਿੱਤਾ ਸੀ ਜੀ।
ਠੀਕ ਹੈ। ਇਸ ਮੱਝ ਦੀ ਮਾਂ ਨੇ ਘਰੇ ਕਿੰਨਾ ਕੁ ਦੁੱਧ ਦੇ ਦਿੰਦੀ ਸੀ ਉਹ?
ਹਾਂਜੀ, ਇਸ ਮੱਝ ਦੀ ਮਾਂ ਨੇ। ਘਰੇ ਵੀਹ ਲੀਟਰ ਦੇ ਦਿੰਦੀ ਸੀ ਜੀ, ਮੂਰਾ ਨਸਲ ਦੀ ਸੀ ਤੇ ਆਪਣੇ ਉੱਥੇ ਜਾ ਕੇ ਕੁਛ ਖਾਇਆ ਪੀਆ ਨਹੀਂ ਜਿਵੇਂ।
ਠੀਕ ਹੈ। ਡਰ ਗਈ?
ਹਾਂਜੀ, ਉਹ ਆਪਾਂ ਦੋ ਹਜ਼ਾਰ ਉੱਨੀ ਚ ਸੇਲ ਕਰਤੀ।
ਅੱਛਾ,
ਉਹ ਬਾਈ ਮਾਛੀਵਾੜਾ ਸਾਹਿਬ ਤੋਂ ਲੈ ਕੇ ਗਏ ਨੇ ਤੇ ਉਹਨਾਂ ਨੇ ਜਿੱਦ ਇੰਨੀ ਕਰੀ, ਜਦੋਂ ਸੌਦਾ ਹੋ ਗਿਆ ਉਹ ਕਹਿੰਦੇ ਮੈਂ ਸਰਟੀਫਿਕੇਟ ਵੀ ਨਾਲ ਹੀ ਲੈ ਕੇ ਜਾਣਾ ਹੈ।
ਠੀਕ ਹੈ। ਅੱਛਾ।
ਕਹਿੰਦੇ ਮਤਲਬ ਮੱਝ ਤੁਸੀਂ ਵੇਚਤੀ ਤੇ ਤੁਹਾਨੂੰ ਹੁਣ ਕੀ ਲੋੜ ਹੈ।
ਹੂੰ।
ਸਾਨੂੰ ਉਦੋਂ ਸਮਝ ਨਹੀਂ ਸੀ ਇੰਨੀ ਵੀ ਇਹਨਾਂ ਦੀ ਵੀ ਵੈਲਿਊ ਹੁੰਦੀ ਹੈ ਸਰਟੀਫਿਕੇਟ ਦੀ ਵੀ।
ਅੱਛਾ। ਅੱਛਾ, ਉਹ ਸਰਟੀਫਿਕੇਟ ਮੱਝ ਦਾ।
ਤੇ ਹੁਣ ਉਹ ਬਾਈ ਨੂੰ ਪੁੱਛਿਆ, ਉਹ ਮਤਲਬ ਪੂਰੀ ਫੈਮਿਲੀ ਛੱਡ ਕੇ ਉਹ ਕੈਨੇਡਾ ਜਾ ਵਸੇ ਨੇ।
ਅੱਛਾ, ਉਹ ਬਾਈ ਹੋਰੀ ਅੱਗੇ ਚਲੇ ਗਏ ਫੋਰਨ ਦੇ ਵਿੱਚ।
ਹਾਂਜੀ ਹਾਂਜੀ, ਕੈਨੇਡਾ ਚਲੇ ਗਏ।
ਅੱਛਾ, ਹੁਣ ਇਹ ਦਿਨ ਕਿੰਨੇ ਲੈ ਜੂਗੀ ਮੱਝ?
ਇਹ ਛੇ ਸੱਤ ਦਿਨ ਲੈ ਜਾਊਗੀ ਜੀ।
ਛੇ ਸੱਤ ਦਿਨ ਹਜੇ ਲੈ ਜੂਗੀ।
ਹਾਂਜੀ ਹਾਂਜੀ।
ਅੱਛਾ, ਵੈਸੇ ਪੂਰੇ ਦਿਨਾਂ ਜਾਂ ਤੇ ਸੂ ਪੈਂਦੀ ਹੈ ਕਿ ਲੈਂਦੀ ਹੈ ਕੁਛ ਦਿਨ ਵੱਧ ਵੀ ਇਹ?
ਨਹੀਂ, ਇਹਦੇ ਨੌ ਤਰੀਕ ਨੂੰ ਅਜੇ ਦਿਨ ਪੂਰੇ ਹੋਣੇ ਆ ਜੀ, ਚਾਰ ਪੰਜ ਦਿਨ ਵੱਧ ਲੈਂਦੀ ਆ।
ਨੌ ਨੂੰ। ਅੱਛਾ, ਅੱਜ ਛੇ ਤਰੀਕ ਹੈ, ਤਿੰਨ ਦਿਨ ਇਹ ਪਏ ਆ, ਦੋ ਤਿੰਨ ਦਿਨ ਚਾਰ ਦਿਨ ਉੱਤੇ ਵੀ ਲੈ ਸਕਦੀ।
ਹਾਂਜੀ ਹਾਂਜੀ, ਚਾਰ ਪੰਜ ਦਿਨ ਮਤਲਬ ਵੱਧ ਲੈ ਜਾਂਦੀ।
ਠੀਕ ਹੈ, ਇੰਨੇ ਕੁ ਦਿਨ ਇਹ ਲੈ ਜੂਗੀ।
ਹਾਂਜੀ
ਇਹਦਾ ਅੱਗੇ ਫਿਰ ਰਵਾ ਆਪਾਂ ਰੋਕਿਆ ਵਿਆ ਕਰੇ।
ਹਾਂਜੀ, ਉਹ ਪਰਲੀ ਕੱਟੀ ਇਹਦੀ ਹੈ ਜੀ।
ਠੀਕ ਹੈ, ਇਸ ਸਾਈਡ ਤੇ ਜਿਹੜੀ ਖੜੀ ਹੈ ਇਹ ਹੁਣ ਗੱਭਣ ਹੈ ਨਾ?
ਹਾਂਜੀ ਹਾਂਜੀ, ਗੱਭਣ ਹੈ ਜੀ, ਇਹ ਮੂੰਹ ਦੋਂਦੀ ਹੈ, ਸੱਤ ਮਹੀਨਿਆਂ ਦੀ, ਸਾਢੇ ਛੇ ਮਹੀਨਿਆਂ ਦੀ ਗੱਭਣ ਹੈ ਜੀ।
ਅੱਛਾ, ਸਾਢੇ ਛੇ ਮਹੀਨਿਆਂ ਦੀ ਗੱਭਣ ਦੋਸਤੋ, ਤੇ ਮੂੰਹੋਂ ਦੋ ਦੰਦ ਝੋਟੀ, ਇਸੇ ਮੱਝ ਦੀ ਧੀ ਹੈ।
ਹਾਂਜੀ।
ਮੱਝ ਨੇ ਚੌਥਾ ਸੂਆ ਸੂਣਾ ਤੇ ਝੋਟੀ ਜਿਹੜੀ ਉਹ ਤੁਹਾਨੂੰ ਦੱਸ ਹੀ ਦਿੱਤਾ ਬਾਈ ਨੇ ਵੀ ਚਾਰ ਕੁ ਮਹੀਨੇ, ਤਿੰਨ ਕੁ ਮਹੀਨੇ ਦੇ ਰਹਿ ਗਏ ਸੂਣ ਦੇ ਵਿੱਚ। ਇਹ ਝੋਟੀ ਦੇਖੋ ਕਿੱਦਾਂ ਦੀ ਤਿਆਰੀ ਫੜ ਰਹੀ ਹੈ। ਮੈਂ ਇਹ ਇਸ ਕਰਕੇ ਦਿਖਾ ਰਿਹਾ ਵੀ ਜੇ ਕੋਈ ਤੁਸੀਂ ਚੰਗੀ ਮੱਝ ਖਰੀਦਦੇ ਹੋ ਤਾਂ ਨੈਚੁਰਲੀ ਉਹਦੇ ਜਾਏ ਜਿਹੜੇ ਆ ਜਾਂ ਉਹਦੇ ਬੱਚੇ ਉਹ ਚੰਗੇ ਆਉਂਦੇ ਆ।
ਦੰਦ ਦਿਖਾ, ਦੰਦ ਦਿਖਾ ਦੀ।
ਨਹੀਂ ਲੋੜ ਨਹੀਂ ਬਈ, ਬਸ ਇਹ ਤਾਂ ਆਪਾਂ ਵੈਸੇ ਹੀ ਦਿਖਾਈ ਹੈ। ਅੱਛਾ, ਇਹਦੇ ਨਾਲ ਇੱਕ ਇਹ ਅਰਜਨ ਦੀ ਕੁੰਗੜ ਵਾਲੇ ਦੀ, ਠੀਕ ਹੈ, ਜਿਹੜੀ ਇਹ ਨਾਲ ਝੋਟੀ ਖੜੀ ਉਹ ਵੀ ਇਸੇ ਰਵੇ ਚੋਂ ਹੀ ਹੈ।
ਅਰਜਨ ਦੀ ਕੱਟੀ ਹੈ ਨਾਲੇ। ਹਾਂਜੀ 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 ਅਰਜਨ। ਇਹ ਉਸੇ ਰਵੇ ਦੀ ਉਹਦੀ ਭੈਣ ਹੈ ਜੀ।
ਅੱਛਾ,
ਇਹਨੂੰ ਕ੍ਰੋਸ ਬਰੀਡ ਮਤਲਬ ਟੀਕਾ ਭਰਾਇਆ ਸੀਗਾ ਤੇ ਉਹ ਨੀਲੀ ਰਾਵੀ ਦਾ ਬਣਿਆ ਨਹੀਂ ਪਿਓਰ।
ਠੀਕ। ਅੱਛਾ, ਠੀਕ ਹੈ।
ਹਾਂਜੀ, ਮਾਂ ਕਿਉਂਕਿ ਇਹਦੀ ਨੀਲ ਹੈਗੀ ਸੀ।
ਇਹ ਇਹਦਾ ਕੀ ਰਿਕਾਰਡ ਰਿਹਾ ਪਹਿਲੇ ਸੂਏ ਦਾ?
ਇਹ ਪਹਿਲੇ ਸੂਏ ਨੇ ਚੌਦਾਂ ਲੀਟਰ ਦੁੱਧ ਦਿੱਤਾ ਜੀ।
ਹੁਣ ਦੂਜੇ ਵਾਸਤੇ ਗੱਭਣ?
ਹੁਣ ਦੂਜੇ ਵਾਸਤੇ ਅਜੇ ਮਹੀਨਾ ਕੁ ਰਹਿੰਦਾ ਹੈ ਜੀ, ਲੈਂਦੀ ਹੈ ਜੀ।
ਠੀਕ ਹੈ, ਮਾੜਾ ਇਹਨੂੰ ਹੱਕੀ ਇੱਧਰ ਨੂੰ ਬਈ। ਦੋਸਤੋ, ਇੱਕ ਮਹੀਨਾ ਬਾਕੀ ਆ ਦੂਜੇ ਸੂਏ ਵਾਸਤੇ, ਇਸੇ ਰਵੇ ਦੀ ਇਹ ਝੋਟੀ ਹੈ। ਮਾਂ ਵਾਲੇ ਪੱਖ ਤੋਂ ਬਾਈ ਕਹਿੰਦਾ ਵੀ ਭੈਣ ਆ ਜਿਹੜੀ ਮੱਝ ਅੱਜ ਬਾਈ ਵੇਚਣ ਲੱਗਾ, ਮਤਲਬ ਰਵਾ ਹੀ ਸਾਰਾ ਚੰਗਾ ਹੈ। ਚੌਦਾਂ ਲੀਟਰ ਪਹਿਲਾਂ ਨੇ ਦੁੱਧ ਦਿੱਤਾ, ਐਤਕੀ ਇਹ ਦੂਜੇ ਸੂਏ ਵਾਸਤੇ ਇੱਕ ਮਹੀਨਾ ਬਾਕੀ ਹੈ, ਬੜੀ ਚੰਗੀ ਤਿਆਰ ਹੋ ਰਹੀ ਹੈ। ਮੇਨ ਤਾਂ ਮੱਝ ਹੀ ਦਿਖਾਉਣੀ ਹੈ ਦੋਸਤੋ, ਇੱਕ ਤਾਂ ਇਹ ਆ ਵੀ ਉਹਦਾ ਡਰ ਜਾ ਉਹ ਤੁਹਾਨੂੰ ਕੁਛ ਘੱਟ ਜਾਊਗਾ। ਹੁਣ ਤੁਸੀਂ ਹਵਾਨਾ ਮੱਝ ਦਾ ਬੈਕ ਸਾਈਡ ਤੋਂ ਦੇਖ ਲਓ, ਤੁਰਦਿਆਂ ਤੋਂ ਕਈ ਵਾਰ ਪਸ਼ੂ ਡਰ ਪੈਂਦਾ, ਪਰ ਹਵਾਨਾ ਦੇਖ ਲਓ ਤੁਸੀਂ ਇੱਥੋਂ। ਸੋ ਆਓ ਇਹਦੀ ਆਪਾਂ ਡਿਟੇਲ ਤਾਂ ਪੁੱਛ ਲਈਏ ਬਾਈ ਤੋਂ। ਬਾਈ ਇਹਦਾ ਡਿਮਾਂਡ, ਇਹਦੀ ਰੇਟ ਕੀ ਰੱਖਦੇ ਹੋ ਤੁਸੀਂ?
ਰੇਟ ਵੀਰੇ ਫੋਨ ਤੇ ਹੀ ਕਰ ਲਾਂਗੇ ਜੀ।
ਰੇਟ ਫੋਨ ਤੇ ਹੋ ਜਾਊਗਾ।
ਹਾਂਜੀ।
ਠੀਕ ਹੈ। ਸੀਮਨ ਐਤਕੀ ਕਿਹੜੇ ਬੁੱਲ ਦਾ ਲੱਗਾ?
ਸੀਮਨ ਨਵਾਬ ਬੁੱਲ ਦਾ ਲੱਗਿਆ ਜੀ ਐਤਕੀ।
ਐਤਕੀ ਨਵਾਬ ਦਾ ਲੱਗਾ।
ਹਾਂਜੀ।
ਠੀਕ ਹੈ, ਓਕੇ। ਦੋਸਤੋ, ਨਵਾਬ ਬੁੱਲ ਤੋਂ ਗੱਭਣ ਹੈ, ਸੂਆ ਚੌਥਾ ਸੂਊਗੀ, ਤੀਜੇ ਸੂਏ ਸਤਾਰਾਂ ਲੀਟਰ ਤੋਂ ਬਾਹਰ ਅਠਾਰਾਂ ਵਾਂਗੂ ਬਾਈ ਕਹਿੰਦਾ ਦੁੱਧ ਦਿੰਦੀ ਰਹੀ ਹੈ। ਥਣ ਦਾ ਸਾਈਜ਼ ਦੇਖ ਲਓ, ਹਵਾਨੇ ਦੇ ਉੱਤੇ ਨਾੜਾਂ ਦੇਖ ਲਓ ਤੇ ਮਿਲਕ ਵੇਨ ਦੇਖ ਲਓ। ਬਾਕੀ ਜੇ ਕੋਈ ਭਰਾ ਚੰਗੀ ਸੇਵਾ ਕਰਦਾ ਦੁੱਧ ਵੱਧ ਵੀ ਚੋਲੋਗੇ, ਕਿਉਂਕਿ ਮੱਝ ਦੀ ਕਪੈਸਿਟੀ ਜ਼ਿਆਦਾ ਦੁੱਧ ਦੇਣ ਦੀ ਲੱਗਦੀ ਹੈ ਇਹਦੇ ਥਣ ਹਵਾਨੇ ਨੂੰ ਦੇਖ ਕੇ।
ਕਈ ਵਾਰਾਂ ਇਹ ਆ ਵੀ ਜਿਵੇਂ ਹੁਣ ਬਾਈ ਹੋਰੀ ਇੱਕ ਵਾਰ ਉਦੋਂ ਇਹਦੀ ਜਿਹੜੀ ਮਾਂ ਉਹਨੂੰ ਮੇਲੇ 'ਚ ਲੈ ਕੇ ਗਏ ਆ, ਉਦੋਂ ਬਾਅਦ 'ਚ ਉਵੇਂ ਕੋਈ ਪਸ਼ੂ ਮੇਲਿਆਂ 'ਚ ਨਹੀਂ ਪਾਇਆ, ਉਦੋਂ ਬਾਅਦ ਤਾਂ ਨਹੀਂ ਕੋਈ ਮੇਲੇ 'ਚ ਲੈ ਕੇ?
ਉਹ ਤੋਂ ਬਾਅਦ ਮੇਲੇ ਡਿਸਟ੍ਰਿਕਟ ਲੈਵਲ ਤੇ ਲੱਗੇ ਹੀ ਨਹੀਂ ਜੀ।
ਅੱਛਾ, ਤੇ ਫਿਰ ਦੂ
ਨਾਲੇ ਕੁਛ ਮੱਝ ਨਾ ਜਦੋਂ ਲੈ ਗਏ ਸੀ, ਜਿਵੇਂ ਡੰਗਰ ਬਾਹਰ ਨਿਕਲਦੇ ਨਹੀਂ, ਨਾ ਕੋਈ ਹਵੇਲੀ 'ਚ ਆਉਂਦਾ, ਡੰਗਰ ਬਹੁਤ ਡਰਦੇ ਸੀ। ਉਸ ਤੋਂ ਬਾਅਦ ਅਸੀਂ ਲੈ ਕੇ ਨਹੀਂ ਗਏ, ਨਾ ਡਿਸਟ੍ਰਿਕਟ ਲੈਵਲ ਤੇ ਮੇਲਾ ਕੋਈ ਲੱਗਿਆ ਉਸ ਤੋਂ ਬਾਅਦ।
ਫਿਰ ਨਹੀਂ ਪੰਗਾ ਲਿਆ ਉਦਾਂ ਦਾ। ਸਹੀ ਹੈ। ਤੋਰ ਦਈਏ ਬਈ ਇਹਨੂੰ ਆਪਾਂ।
ਹਾਂਜੀ,
ਦੋਸਤੋ ਇਸੇ ਤਰ੍ਹਾਂ ਤੁਹਾਨੂੰ ਮੈਂ ਦਿਖਾਉਂਦਾ ਰਹੂੰਗਾ ਥੋੜਾ ਜ਼ੂਮ ਕਰਕੇ। ਸੋ ਦੋਸਤੋ ਹੁਣ ਤੋਰਦੇ ਆ। ਵੈਸੇ ਇੱਕ ਧਿਆਨ ਚ ਲਿਆ ਦਿਆਂ ਮੈਂ, ਜਿਵੇਂ ਪਹਿਲਾਂ ਦੱਸਿਆ ਵੀ ਇਹ ਹਵੇਲੀ 'ਚ ਪਸ਼ੂ ਇੱਧਰ ਵਾੜੇ ਦੇ ਵਿੱਚ ਬੱਧੇ ਰਹਿੰਦੇ ਆ, ਇਹਨਾਂ ਨੂੰ ਘੱਟ ਹੀ ਬਾਹਰ ਕੱਢਿਆ ਜਾਂਦਾ, ਕਿਉਂਕਿ ਪਸ਼ੂ ਪਾਲਣ ਦਾ ਕੰਮ ਜਿਹੜਾ ਉਹ ਸ਼ੌਂਕੀਆ ਜ਼ਰੂਰ ਹੈ, ਤੇ ਪਰ ਨਾਲ ਇਹ ਵੀ ਹੈ ਵੀ ਇੱਥੇ ਇਸ ਏਰੀਏ 'ਚ ਰੁਝਾਨ ਘੱਟ ਹੈ ਲੋਕਾਂ ਦਾ ਪਸ਼ੂਆਂ ਵਾਲੇ ਪਾਸੇ ਨੂੰ। ਉਹ ਸੋਹਣੇ ਢਾਂਚੇ ਦੀ ਮੱਝ ਹੈ ਦੋਸਤੋ, ਤੁਸੀਂ ਇਹਨੂੰ ਦੇਖ ਸਕਦੇ ਹੋ। ਲਿਆ ਵੀਰੇ, ਕੋਈ ਗੱਲ ਨਹੀਂ, ਹੌਲੀ ਹੌਲੀ ਲਿਆ। ਬਹੁਤ ਸੋਹਣੀ ਬਾਡੀ ਬਣਤਰ ਹੈ, ਆ ਕੇ ਜ਼ਰੂਰ ਦੇਖੋ ਜਿਹੜਾ ਭਰਾ ਪਸੰਦ ਕਰਦਾ। ਸੋ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ ਦੋਸਤੋ, ਇਦਾਂ ਦਾ ਹਵਾਨਾ ਇਹਦਾ ਤੁਸੀਂ ਦੇਖ ਸਕਦੇ ਹੋ ਹੁਣ। ਸੋ ਢਾਂਚਾ ਫੇਰ ਇਹਦਾ ਦੇਖ ਲਓ, ਥੋੜਾ ਕੋਸ਼ਿਸ਼ ਕੀਤੀ ਹੈ ਤੋਰ ਕੇ ਦਿਖਾਉਣ ਦੀ। ਵੈਸੇ ਇਹ ਆ ਵੀ ਇੱਕ ਅੱਧਾ ਇੱਕ ਅੱਧਾ ਦਿਨ ਪਸ਼ੂ ਇਦਾਂ ਕਰਦਾ ਹੁੰਦਾ, ਜਿਵੇਂ ਡਰ ਵਾਲੀ ਗੱਲ ਵੀ ਹੈ, ਜਦੋਂ ਜੇ ਨਿੱਤ ਵੀਰ ਹੋਰੀ ਪਸ਼ੂ ਨੂੰ ਬਾਹਰ ਕੱਢਣ ਲੱਗ ਪੈਣ ਤਾਂ ਇਹਦਾ ਡਰ ਚੱਕਿਆ ਜਾਣਾ, ਵੈਸੇ ਤੋਰ ਕੇ ਲੈ ਜਾਂਦੇ ਆ। ਸੋ ਬਈ ਹੋਇਓ ਪਾਸੇ ਮਾੜਾ, ਸਿੰਗ ਦੀ ਸ਼ੇਪ ਦੋਸਤੋ ਤੁਸੀਂ ਦੇਖ ਸਕਦੇ ਹੋ, ਬਾਕੀ ਜੋ ਸਟਰਕਚਰ ਹੈ, ਰੰਗ ਰੂਪ ਉਹ ਤੁਹਾਡੇ ਸਾਹਮਣੇ ਹੈ। ਫੇਰ ਤੁਸੀਂ ਇੱਥੋਂ ਇਹਨੂੰ ਚੰਗੀ ਤਰ੍ਹਾਂ ਦੇਖ ਸਕਦੇ ਹੋ, ਇਦਾਂ ਦਾ ਇਹਦਾ ਢਾਂਚਾ ਹੈ। ਸੋ ਇਹ ਮੱਝ ਦੋਸਤੋ ਅੱਜ ਦੀ ਵੀਡੀਓ 'ਚ ਬਾਈ ਨੇ ਵਿਕਾਊ ਕੀਤੀ ਹੈ, ਨਗ ਇੱਕ ਹੀ ਹੈ। ਇਹਨੂੰ ਪਾਸੇ ਨੂੰ ਕਰਾਂਗੇ ਫਿਰ ਹਵਾਨਾ ਤੁਹਾਨੂੰ ਚੰਗੀ ਤਰ੍ਹਾਂ ਦਿਸ ਜੂ। ਉਧਰੋਂ ਮਾੜਾ ਜਿਹਾ ਹੱਕ ਦਿਓ ਜੇ ਬਾਈ ਜੇ ਇੱਧਰ ਨੂੰ ਆ ਜੇ ਤਾਂ। ਸੋ ਬਾਕੀ ਜਗ੍ਹਾ ਵੀ ਜਿਹੜੀ ਉਹ ਥੋੜੀ ਸਲਿੱਪਰੀ ਹੋ ਜਾਂਦੀ ਹੈ, ਅੱਜ ਕੱਲ੍ਹ ਪੱਕੀ ਫਰਸ਼ ਦਾ ਜ਼ਮਾਨਾ ਹੈ। ਸੋ ਹੁਣ ਤੁਸੀਂ ਇਹਦਾ ਹਵਾਨਾ ਦੇਖੋ, ਕੁਛ ਡਰ ਵੀ ਮੱਝ ਦਾ ਹੁਣ ਘਟਿਆ। ਇਸ ਸਾਈਡ ਤੋਂ ਵੀ ਥਣ ਹਵਾਨਾ ਤੁਸੀਂ ਦੇਖ ਲਓ। ਸੋ ਢਾਂਚਾ ਕਲੀਅਰ ਸਮਝ ਆਉਂਦਾ ਮੱਝ ਦਾ, ਹਵਾਨਾ ਪੂਰਾ ਜਿਹੜਾ ਉਹ ਜਦੋਂ ਆਸੇ-ਪਾਸੇ ਨੂੰ ਜਾਂਦੀ ਹੈ ਕਲੀਅਰ ਹੀ ਦਿਸਿਆ ਤੁਹਾਨੂੰ ਇੱਥੋਂ। ਹੁਣ ਫੇਰ ਦੇਖ ਲਓ, ਹਜੇ ਦਿਨ ਇਹ ਹਫਤਾ ਦਸ ਦਿਨ ਹੋ ਸਕਦਾ ਵੀ ਪੰਜ ਸੱਤ ਦਿਨ ਇਹ ਲੈ ਜੇ। ਸੋ ਜਿਹੜਾ ਭਰਾ ਪਸੰਦ ਕਰੇ ਬਾਈ ਪੂਛ ਫੜ ਕੇ ਇਹਨੂੰ ਹੱਕ ਦਿਓ, ਪਰਲੇ ਪਾਸੇ ਰਹੋ ਆਪ।
ਚੱਲ ਭਾਈ।
ਹੁਣ ਹਵਾਨਾ ਫੇਰ ਦੇਖੋ। ਸੋ ਛੱਡ ਦੇ ਬਾਈ, ਚੰਗੇ ਦੁੱਧ ਵਾਲੀ ਇੱਕ ਮੱਝ ਤੁਹਾਨੂੰ ਦਿਖਾ ਰਿਹਾ ਦੋਸਤੋ। ਹਵਾਨਾ ਪੂਰਾ ਟਾਈਟ ਹੈ ਜਿਹਨੇ ਕਰਨਾ, ਬਾਕੀ ਬਾਡੀ ਇਹਦੀ ਦੱਸਦੀ ਹੈ ਵੀ ਇਹ ਮੱਝ ਦੁੱਧ ਜਿਹੜਾ ਉਹ ਸੋਹਣਾ ਦੇਊਗੀ। ਬਾਕੀ ਜਿਹੜਾ ਭਰਾ ਪਸੰਦ ਕਰਦਾ ਉਹ ਜ਼ਰੂਰ ਪਹੁੰਚ ਸਕਦੇ ਹੋ। ਇਸ ਸਾਈਡ ਤੋਂ ਵੀ ਹਵਾਨੇ ਦੇ ਉੱਤੇ ਨਾੜਾਂ ਤੁਹਾਨੂੰ ਚੰਗਾ ਨਜ਼ਰ ਆਉਣਗੀਆਂ। ਥਣ ਹੀ ਦੱਸਦਾ ਮੱਝ ਦਾ ਵੀ ਇੱਕ ਚੰਗੇ ਦੁੱਧ ਵਾਲੀ ਮੱਝ ਜਿਹੜੀ ਉਹ ਬਾਈ ਨੇ ਵਿਕਾਊ ਕੀਤੀ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਅੱਜ ਇੱਕ ਹੀ ਨਗ ਸੀ।